ਹਾਏ ਹਾਏ, ਲੋਹੜਾ ਪੈ ਜੇ, ਮਰ ਜਾਣ ਕਿਤੇ ਸਾਰੇ ਜਾਣੇ। ਕਦੋਂ ਦੇ ਇਹਨਾਂ ਨੂੰ ਪੈਸੇ ਦਿੱਤੇ ਆ। ਵੇਖ ਲਾ, ਇੱਟ ਸਟਾਈ ਨੂੰ 4 ਦਿਨ ਹੋ ਗਏ ਆ। ਮੈਂ ਕਿਹਾ ਚੱਲ ਇੱਟ ਸਟਾਵਾਂ ਤੇ ਨਾਲੇ ਵੀ ਚਲੋ ਕਮਰਾ ਸ਼ੁਰੂ ਕਰੀਏ, ਪਰ ਇਹ ਕੰਜਰ ਵੇਖ ਲਾ ਪੈਸੇ ਲੈ ਕੇ ਅਜੇ ਤੱਕ ਨਹੀਂ ਆਏ। ਜੀ ਕੀ ਨਹੀਂ, ਮੈਂ ਇੱਥੇ ਆ ਲੈਣ ਦੇ ਕਰੀ ਜਦ ਇਹਨਾਂ ਦਾ ਬੋਕਰਾਂ ਦਾ ਢੂਆ ਭੰਨੂਗੀ।
ਚਾਚੀ, ਸਤਿ ਸ੍ਰੀ ਅਕਾਲ।
ਗੱਲ ਸੁਣੋ, ਤੁਹਾਨੂੰ ਕਦੋਂ ਦੇ ਪੈਸੇ ਦਿੱਤੇ ਆ?
ਕੱਲ੍ਹ ਦੇ। ਕੱਲ੍ਹ ਦੇ ਜੀ।
ਹੈਂ? ਅੱਜ ਆਏ ਹੋ ਤੇ ਇੱਟ ਤੁਹਾਡੇ ਪਿਓ ਨੇ ਸੁੱਟਣੇ ਆ?
ਉਹ ਚਾਚੀ।
ਤੂੰ ਦੱਸ, ਤੂੰ ਤੋਰੀ ਵਰਗਾ।
ਸਾਡੇ ਤੇ ਯਕੀਨ ਨਹੀਂ ਹੈਗਾ।
ਹੈਂ?
ਤੇਰੇ ਤੇ ਯਕੀਨ ਨਹੀਂ ਹੈਗਾ ਸਾਡੇ।
ਯਕੀਨ ਹੈ ਹੀ ਨਹੀਂ, ਤੇਰੀ ਤੇ ਸ਼ਕਲ ਹੀ ਏਦਾਂ ਦੀ ਜਿਵੇਂ ਚੋਰ ਹੁੰਨਾ ਤੂੰ। ਹਾਂ। ਮੇਰੀ ਸੁਣ ਗੱਲ, ਹੁਣ ਤੁਸੀਂ ਐਂ ਕਰੋ ਵੀ ਇੱਟ ਪਈ ਹੈ, ਸਾਰੇ ਇੱਟ ਸੁੱਟੋ। ਪੈਸੇ ਤੇ ਮੈਂ ਪਾਉਣਾ ਕਮਰਾ।
ਉਹ ਚਾਚੀ, ਤੇਰੇ ਪੈਸੇ ਖਾ ਥੋੜ੍ਹਾ ਚੱਲੇ, ਸੁੱਟ ਕੇ ਜਾਵਾਂਗੇ ਇੱਟ।
ਤੂੰ ਮੇਰੀ ਇੱਟ ਵੀ ਖਾ ਜਾਣੀ ਆ।
ਚਾਚੀ,
ਤੇ ਗੱਲ ਸੁਣ ਵੇ, ਇਹ ਬਹੁਤੀ ਗੱਲਾਂ ਨਾ ਕਰੋ, ਆ ਚੁੱਕੋ ਅੰਦਰੋਂ ਬਾਲਟੇ ਤੇ ਸੁੱਟੋ ਇੱਟਾਂ। ਠੀਕ ਠੀਕ।
ਤੇ ਚਾਚਾ ਨੂੰ ਪੁਲਿਸ ਵਾਲੇ ਕਹਿੰਦੇ ਤਾਂ ਲੇਟ ਹੋਏ ਆ।
ਮੈਂ ਜਾਣਦੀ ਆ ਪੁਲਿਸ ਵਾਲਿਆਂ ਨੂੰ, ਤੁਸੀਂ ਮਾਰਦੇ ਝੂਠ, ਪੁਲਿਸ ਵਾਲੇ ਹੁਣ ਨਹੀਂ ਘੇਰਦੇ।
ਤੇਰੀ ਸਹੁੰ ਲੱਗੇ, ਕੀ ਮਿਲਣਾ?
ਸਹੁੰ ਖਾ ਆਪਣੀ ਭੈਣ ਦੀ, ਸਹੁੰ ਖਾ ਆਪਣੇ ਪਿਓ ਦੀ, ਮੇਰੀ ਸਹੁੰ ਕਿਉਂ ਖਾਨਾ ਵੇ?